ਆਹ ਜਿਹੜਾ ਮੰਜਾ ਵਾ, ਇਹ ਹੈਗਾ ਜੀ ਲਵ ਕੁਸ਼ ਜੀ ਦਾ ਮੰਜਾ। ਆਹ ਆ ਜੀ ਮੰਦਿਰ ਦੀ ਮੇਨ ਐਂਟਰੈਂਸ। ਓ ਹੋ ਹੋ, ਬਹੁਤ ਖੂਬਸੂਰਤ ਮੰਦਿਰ ਹੈ ਮਿੱਤਰੋ, ਆਹ ਤੁਸੀਂ ਵੇਖੋ। ਮਿੱਤਰੋ, ਜਿਹੜੀ ਆਹ ਹੈ ਨਾ, ਇਹ ਸੀਤਾ ਮਾਤਾ ਜੀ ਦੀ ਰਸੋਈ ਤੇ ਉਹ ਹੈਗੇ ਜੇ ਚਰਨ। ਤੇ ਇੱਧਰਲੀ ਸਾਈਡ ਮਾਰਕੀਟ, ਇੱਧਰ ਵੀ ਮਾਰਕੀਟ ਆ। ਤੇ ਜਿੱਥੇ ਲਵ ਜੀ ਦਾ ਜਨਮ ਹੋਇਆ ਵਾ, ਆਹ ਤੁਸੀਂ ਦੇਖ ਸਕਦੇ ਜੇ। ਜੈ ਮਾਤਾ ਦੀ। ਤੇ ਇਹ ਜਿੰਨੀ ਵੀ ਇੱਟ ਲੱਗੀ ਆ, ਇਹ ਸਾਰੀ ਇੱਟ ਉਹ ਪੁਰਾਣੇ ਟਾਈਮ ਤੋਂ ਲਾਹੌਰ ਤੇ ਆਈ ਹੋਈ ਆ, ਇੱਟ ਇਹ ਵਾਲੀ। ਇਸ ਰੁੱਖ ਦੇ ਨਾਲ ਲਵ ਕੁਸ਼ ਜੀ ਨੇ ਘੋੜਾ ਬੰਨ੍ਹਿਆ ਸੀ। ਜਿਹੜੇ ਸ਼ਰਧਾਲੂ ਲੋਕ ਇੱਥੇ ਆਉਂਦੇ ਆ, ਉਹਨਾਂ ਨੇ ਆਪਣੇ ਘਰ ਇੱਥੇ ਬਣਾਏ ਹੋਏ ਆ। ਆਹ ਤੁਸੀਂ ਦੇਖੋ, ਮਗਰਮੱਛ ਆ। ਉਹ ਤੁਸੀਂ ਚੈੱਕ ਕਰੋ ਕਿੱਡਾ ਲੰਬਾ ਜੇ, ਉਹ ਵੇਖੋ, ਉਹ ਵੇਖੋ, ਉਹਦੀ ਉਹ ਉੱਥੇ ਜਾ ਕੇ ਪੂੰਛ ਆ ਉਹਦੀ, ਉਹ ਵੇਖੋ। ਹੁਣ ਆਪਾਂ ਚੱਲੀਏ ਅੰਦਰ ਨੂੰ। ਇਹ ਇੱਕ ਗੁਫਾ ਵਾ ਜਿਹਦੇ ਅੰਦਰ। ਹਾਂਜੀ, ਕਿੱਦਾਂ ਸਾਰੇ? Welcome back to my YouTube channel. ਵੀਰ ਮੇਰਿਓ, ਆਪਾਂ ਅੱਜ ਆਏ ਆ ਜੀ ਰਾਮ ਤੀਰਥ, ਜਿਹੜਾ ਕਿ ਬੜਾ ਮਸ਼ਹੂਰ ਮੰਦਿਰ ਹੈ ਅੰਮ੍ਰਿਤਸਰ ਦੇ ਵਿੱਚ। ਤੇ ਇਸ ਟਾਈਮ ਹੈਗੇ ਆਪਾਂ ਪਾਰਕਿੰਗ ਦੇ ਵਿੱਚ, ਤੇ ਹੁਣ ਆਪਾਂ ਜਾਵਾਂਗੇ ਦਰਸ਼ਨ ਦੇ ਲਈ। ਤੇ ਜੁੜੇ ਰਹੋ ਵਲੌਗ ਨਾਲ, ਵੀਡੀਓ ਹੋਣ ਵਾਲੀ ਅੱਜ ਦੀ ਬਹੁਤ ਹੀ ਵਧੀਆ। ਤੇ ਇੱਕ ਤੁਹਾਨੂੰ ਮੈਂ ਨਾ ਸਾਹਮਣੇ ਸਭ ਤੋਂ ਪਹਿਲਾਂ ਦਿਖਾਨਾ ਵਾਂ, ਇੱਥੇ ਸਰਾਵਾਂ ਬਹੁਤ ਵਧੀਆ ਬਣੀਆਂ ਵਾ, ਤੇ ਕਿਸੇ ਨੇ ਰੂਮ ਲੈਣਾ ਵੀ ਮਿਲ ਜਾਂਦਾ ਵਾ। ਆਹ ਇੱਧਰ ਪਾਰਕਿੰਗ ਆ ਤੇ ਇਹਦੇ ਸਾਹਮਣੇ ਹੀ ਆਹ ਤੁਸੀਂ ਚੈੱਕ ਕਰੋ ਕਿੰਨੀ ਸੋਹਣੀ ਆ ਬਣੀ ਆ ਸਰਾਂ। ਤੇ ਤੁਸੀਂ ਇੱਥੇ ਰੂਮ ਲੈ ਸਕਦੇ ਜੇ ਰਾਤ ਰਹਿਣਾ ਕਿਸੇ ਨੇ। ਤੇ ਉਹ ਸਾਹਮਣੇ ਆ ਮੰਦਿਰ, ਇਸ ਟਾਈਮ ਹੈਗੇ ਆਪਾਂ ਬੈਕ ਸਾਈਡ ਤੇ, ਉਹ ਹਨੂਮਾਨ ਜੀ ਦੀ ਮੂਰਤੀ। ਤੇ ਹੁਣ ਚੱਲੀਏ ਆਪਾਂ ਬਾਹਰ ਨੂੰ। ਲਓ ਜੀ, ਸਾਹਮਣੇ ਐਂਟਰੀ ਗੇਟ ਮੰਦਿਰ ਦਾ, ਤੇ ਇੱਧਰਲੀ ਸਾਈਡ ਮਾਰਕੀਟ, ਇੱਧਰ ਵੀ ਮਾਰਕੀਟ ਆ, ਤੇ ਆ ਬੈਕ ਤੇ ਵੀ ਮਾਰਕੀਟ ਆ। ਤੇ ਹੁਣ ਆਪਾਂ ਚੱਲੀਏ ਅੰਦਰ। ਤੇ ਸਭ ਤੋਂ ਪਹਿਲਾਂ ਆਪਾਂ ਲੈ ਲਈਏ ਪ੍ਰਸ਼ਾਦ। ਤੇ ਇੱਥੇ ਪ੍ਰਸ਼ਾਦ ਮਿਲਦਾ ਮਖਾਣੇ ਦਾ, ਫੁੱਲੀਆਂ ਦਾ, ਤੇ ਕੜਾਹ ਪ੍ਰਸ਼ਾਦ ਵੀ ਮਿਲਦਾ ਇੱਥੇ। ਤੇ ਆਪਾਂ ਲੈਂਦੇ ਆ ਫੁੱਲੀਆਂ ਦਾ ਪ੍ਰਸ਼ਾਦ। ਚਲੋ, ਪ੍ਰਸ਼ਾਦ ਆਪਾਂ ਲੈ ਲਿਆ ਵਾ ਤੇ ਹੁਣ ਚੱਲੀਏ ਆਪਾਂ ਅੰਦਰ। ਤੇ ਇਹ ਜਿਹੜਾ ਪ੍ਰਸ਼ਾਦ ਹੈ ਫੁੱਲੀਆਂ ਦਾ, ਇਹ ਚੜ੍ਹਦਾ ਆ ਪ੍ਰਸ਼ਾਦ ਪੁਰਾਣੇ ਮੰਦਿਰ, ਤੇ ਜਿਹੜਾ ਨਵਾਂ ਇੱਥੇ ਮੰਦਿਰ ਬਣਿਆ ਵਾਲਮੀਕੀ ਜੀ ਦਾ, ਉੱਥੇ ਚੜ੍ਹਦਾ ਆ ਕੜਾਹ ਪ੍ਰਸ਼ਾਦ। ਤੇ ਹੁਣ ਅੰਦਰ ਜਾ ਕੇ ਵੇਖਨੇ ਆਪਾਂ ਵੀ, ਕਾਫੀ ਚਿਰ ਬਾਅਦ ਆਏ ਆ। ਓ ਹੋ ਹੋ, ਬਹੁਤ ਖੂਬਸੂਰਤ ਮੰਦਿਰ ਹੈ ਮਿੱਤਰੋ, ਆਹ ਤੁਸੀਂ ਵੇਖੋ, ਪੂਰਾ ਰਾਮ ਮੰਦਿਰ ਵਰਗਾ ਮੰਦਿਰ ਬਣਿਆ ਹੋਇਆ ਵਾ। ਤੇ ਆਹ ਤੁਸੀਂ ਵੇਖੋ, ਬਹੁਤ ਸੋਹਣਾ ਮੰਦਿਰ ਆ। ਸਰੋਵਰ ਵੇਖੋ ਕਿੰਨਾ ਵੱਡਾ ਸਰੋਵਰ ਆ। ਆਹ ਸਾਰਾ ਜਿਹੜਾ ਮੰਦਿਰ ਆ ਨਾ, ਇਹ ਨਾ ਹੁਣ ਨਵਾਂ ਬਣਿਆ ਵਾ। ਆਪਾਂ ਪੁੱਛਿਆ ਕਿਸੇ ਤੋਂ, ਉਹ ਕਹਿੰਦੇ ਨਵਾਂ ਬਣਿਆ ਹੋਇਆ ਹੈ ਵਾਲਮੀਕੀ ਜੀ ਦਾ। ਤੇ ਆਪਾਂ ਤੁਹਾਨੂੰ ਪੁਰਾਣਾ ਮੰਦਿਰ ਵੀ ਦਿਖਾਵਾਂਗੇ। ਜੈ ਸ਼੍ਰੀ ਰਾਮ।
ਤੇ ਇਹਦਾ ਵੀ ਨਾ ਆਪਾਂ ਇਹਦੀ ਵੀ ਪਰਿਕਰਮਾ ਕਰਾਂਗੇ ਮੰਦਿਰ ਦੀ। ਇੱਧਰਲੀ ਸਾਈਡ ਤੋਂ ਪਰਿਕਰਮਾ ਸ਼ੁਰੂ ਆ। ਇਸ ਟਾਈਮ ਹੈਗੇ ਆਪਾਂ ਪਰਿਕਰਮਾ ਦੇ ਵਿੱਚ ਤੇ ਬੜਾ ਹੀ ਆਨੰਦ ਆਉਣ ਡਿਆ ਇੱਥੇ ਆ ਕੇ। ਬੜਾ ਮੈਂ ਕਹਿੰਦਾ ਵੀ ਬਹੁਤ ਹੀ ਸ਼ਾਂਤੀ ਹੈ ਮੰਦਿਰ ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਹਾਂ ਵਾਲਮੀਕੀ ਜੀ ਦੇ ਨਵੇਂ ਮੰਦਿਰ ਦੇ ਅੰਦਰ। ਆਇਆ ਜੀ ਮੰਦਿਰ ਦੀ ਮੇਨ ਐਂਟਰੈਂਸ ਤੇ ਇੱਥੋਂ ਜਾਵਾਂਗੇ ਆਪਾਂ ਅੰਦਰ ਨੂੰ। ਤੇ ਸਰੋਵਰ ਇੱਧਰਲੀ ਸਾਈਡ ਵੀ ਹੈਗਾ ਵਾ ਤੇ ਇੱਧਰ ਵੀ ਹੈਗਾ ਵਾ। ਕਾਫੀ ਵੱਡਾ ਸਰੋਵਰ ਆ।
ਜਦੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਸ ਪਹੁੰਚੇ ਤੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਮਧੁਰ ਤੇ ਮਿੱਠੀ ਬਾਣੀ ਨੂੰ ਸੁਣਿਆ ਤੇ ਫਿਰ ਭਗਵਾਨ ਵਾਲਮੀਕੀ ਮਹਾਰਾਜ ਦੇ ਚਰਨਾਂ ਦੇ ਵਿੱਚ ਡੰਡਵਤ ਪ੍ਰਣਾਮ ਕਰਕੇ ਕਹਿੰਦੇ ਸੀ ਕਿ ਪਰਮ ਪਿਤਾ, ਇਹ ਆਪ ਜੀ ਦੀ ਮਿੱਠੀ ਬਾਣੀ ਔਰ ਜੇ ਅਗਰ ਸਾਡੇ ਰਿਸ਼ਤੇ ਬਾਰੇ ਕੋਈ ਗੱਲ ਕਰਦਾ ਹੈ ਕਿ ਭਗਵਾਨ ਵਾਲਮੀਕੀ ਨਾਨਕ ਜੀ ਮਹਾਰਾਜ ਕਹਿੰਦੇ ਕਿ ਉਸ ਸਮੇਂ
ਲੋ ਜੀ, ਵਾਲਮੀਕੀ ਜੀ ਦੇ ਮੰਦਿਰ ਦੇ ਆਪਾਂ ਦਰਸ਼ਨ ਕਰ ਲਏ ਤੇ ਤੁਹਾਨੂੰ ਵੀ ਕਰਵਾਤੇ। ਇਸ ਟਾਈਮ ਹੈਗੇ ਆਪਾਂ ਪਰਿਕਰਮਾ ਦੇ ਵਿੱਚ। ਇਹ ਜਿਹੜਾ ਮੰਦਿਰ ਹੈ ਇੱਥੇ ਵਾਲਮੀਕੀ ਜੀ ਦਾ ਐਂਟਰੀ ਦੇ ਲਾਗੇ ਨਾ ਬਿਲਕੁਲ ਨਾਲ ਹੀ ਖੱਬੇ ਹੱਥ ਇੱਥੇ ਨਵਾਂ ਬਣਿਆ ਵਾ। ਐ ਜਿਹੜੇ ਜਿੱਦਾਂ ਗੋਲਡਨ ਟੈਂਪਲ ਆ ਨਾ, ਉਦਾਂ ਹੀ ਆਸੇ-ਪਾਸੇ ਸਰੋਵਰ ਆ ਤੇ ਵਿਚਕਾਰ ਮੰਦਿਰ ਆ। ਤੇ ਹੁਣ ਆਪਾਂ ਚੱਲੀਏ ਅੱਗੇ। ਇੱਕ ਆ ਸਾਹਮਣੇ ਤੁਸੀਂ ਹਨੂੰਮਾਨ ਜੀ ਦੀ ਮੂਰਤੀ ਵੇਖੋ, ਕਿੰਨੀ ਵੱਡੀ ਮੂਰਤੀ ਆ। ਤੇ ਇੱਥੇ ਬਹੁਤ ਹੀ ਪੁਰਾਣੇ ਸਮੇਂ ਤੋਂ ਇੱਥੇ ਬਣੀ ਹੋਈ ਆ ਇਹ। ਬਹੁਤ ਸੋਹਣੀ ਮੂਰਤੀ ਆ। ਇਹ ਵੀ ਬਿਲਕੁਲ ਸਰੋਵਰ ਦੇ ਨਾਲ ਹੀ ਆ ਪਰਿਕਰਮਾ ਦੇ ਵਿੱਚ। ਤੇ ਹੁਣ ਆਪਾਂ ਕਰੀਏ ਪਰਿਕਰਮਾ ਪੂਰੀ। ਪਰਿਕਰਮਾ ਦੇ ਵਿੱਚ ਨਾ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਵੀ ਆ, ਕਰੋ ਦਰਸ਼ਨ। ਤੇ ਹੁਣ ਚਲੀਏ ਆਪਾਂ ਅੱਗੇ ਨੂੰ। ਹੁਣ ਅੱਗੇ ਵੀ ਹੈਗੇ ਆ ਮੰਦਿਰ। ਮਿੱਤਰੋ, ਤੁਹਾਨੂੰ ਨਾ ਇਸ ਮੰਦਿਰ ਦਾ ਆਪਾਂ ਇਤਿਹਾਸ ਵੀ ਥੋੜਾ ਦੱਸ ਦਈਏ। ਇੱਥੇ ਵਾਲਮੀਕੀ ਜੀ ਨੇ ਰਮਾਇਣ ਲਿਖੀ ਸੀ ਤੇ ਇੱਥੇ ਹੀ ਲਵ ਕੁਸ਼ ਜੀ ਨੇ ਘੋੜੇ ਵੀ ਫੜੇ ਸੀ ਜਿਹੜੇ ਸ਼੍ਰੀ ਰਾਮਚੰਦਰ ਜੀ ਨੇ ਛੱਡੇ ਸੀ। ਤੇ ਲਵ ਕੁਸ਼ ਜੀ ਦਾ ਜਨਮ ਵੀ ਇੱਥੇ ਹੀ ਹੋਇਆ ਵਾ। ਤੇ ਹਰ ਸਾਲ ਇੱਥੇ ਮੇਲਾ ਲੱਗਦਾ ਨਵੰਬਰ ਦੇ ਮਹੀਨੇ 20-25 ਦਿਨ ਦੇ ਲਈ, ਤੇ ਬਹੁਤ ਹੀ ਰਸ਼ ਹੁੰਦਾ ਮੇਲੇ ਦੇ ਵਿੱਚ। ਤੇ ਹੁਣ ਇੱਥੇ ਕਾਫੀ ਮੰਦਿਰ ਹੈ ਛੋਟੇ ਛੋਟੇ ਅੱਗੇ ਹੋਰ, ਤੇ ਆਪਾਂ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਉਂਦੇ ਆ ਜਿਹੜੇ ਕਿ ਮੰਦਿਰ ਇੱਥੇ ਬਹੁਤ ਪੁਰਾਣੇ ਆ। ਨਾਲ ਹੀ ਨਾ ਇੱਥੇ ਗਊਸ਼ਾਲਾ ਵੀ ਹੈਗੀ ਆ, ਆਹ ਤੁਸੀਂ ਦੇਖ ਸਕਦੇ ਜੀ। ਜੇ ਕਿਸੇ ਨੇ ਇੱਥੇ ਪਾਉਣੇ ਆ ਪੱਠੇ ਪੁੱਠੇ ਵੀ, ਉਹ ਵੀ ਇੱਥੇ ਪੈ ਜਾਂਦੇ ਆ, ਜੋ ਕਿ ਬਹੁਤ ਵਧੀਆ ਗੱਲ ਆ। ਪਿੱਛੇ ਨੂੰ ਹੋਰ ਵੱਡੀ ਹੈਗੀ ਆ, ਇੱਧਰੋਂ ਇੰਨੀ ਕੁ ਵਿਖਣ ਡਈ ਆ। ਤੇ ਚਲੋ ਚੱਲੀਏ ਆਪਾਂ ਅੱਗੇ ਦਰਸ਼ਨ ਕਰਨ। ਆ ਪਰਿਕਰਮਾ ਕਰਦੇ ਕਰਦੇ ਨਾ ਆਪਾਂ ਹੁਣ ਅੱਧ ਚ ਆ ਗਏ ਆ। ਤੇ ਆਹ ਤੁਸੀਂ ਇੱਥੋਂ ਵਿਊ ਚੈੱਕ ਕਰੋ ਮੰਦਿਰ ਦਾ, ਸਰੋਵਰ ਸਾਹਮਣੇ ਮੰਦਿਰ, ਕਿੱਡਾ ਸੋਹਣਾ ਵਿਊ ਆ। ਪੂਜਯ ਮਾਤਾ ਲਾਲ ਦੇਵੀ ਜੀ ਦਾ ਵੀ ਮੰਦਿਰ ਹੈਗਾ ਇੱਥੇ ਮਾਡਲ ਟਾਊਨ ਵਾਲਿਆਂ ਦਾ। ਤੇ ਹੁਣ ਚੱਲੀਏ ਆਪਾਂ ਅੰਦਰ ਨੂੰ। ਇਹ ਵੀ ਬਹੁਤ ਪੁਰਾਣਾ ਮੰਦਿਰ ਹੈ ਇੱਥੇ, ਸਭ ਤੋਂ ਪੁਰਾਣਾ ਮੰਦਿਰ ਆਪਾਂ ਜੇ ਕਹਿ ਲਈਏ।
ਤੇ ਆਹ ਦਰਸ਼ਨ ਕਰੋ ਗਣੇਸ਼ ਜੀ, ਆਹ ਸਾਰੇ ਹੀ ਭਗਵਾਨਾਂ ਦੇ ਦਰਸ਼ਨ ਕਰੋ। ਮਹਾਰਾਜ ਜੀ ਇੱਧਰਲੀ ਸਾਈਡ ਵੀ ਹੈਗੇ ਆ। ਤੇ ਇੱਕ ਨਾ ਸਾਹਮਣੇ ਤੁਸੀਂ ਦੇਖੋ, ਇਹ ਵੀ ਬਹੁਤ ਪੁਰਾਣਾ ਬਣਿਆ ਹੋਇਆ ਇੱਥੇ। ਦਰਸ਼ਨ ਕਰੋ, ਮਗਰਮੱਛ ਆ। ਉਹ ਤੁਸੀਂ ਚੈੱਕ ਕਰੋ ਕਿੱਡਾ ਲੰਬਾ ਜੇ, ਉਹ ਵੇਖੋ, ਉਹ ਵੇਖੋ, ਉਹਦੀ ਉਹ ਉੱਥੇ ਜਾ ਕੇ ਪੂੰਛ ਆ ਉਹਦੀ, ਉਹ ਵੇਖੋ। ਤੇ ਇੱਧਰਲੇ ਬੰਨੋਂ ਜਾਈਦਾ ਵਾ ਅੰਦਰ ਨੂੰ ਤੇ ਉੱਧਰਲੇ ਬੰਨੋਂ ਆਈਦਾ ਬਾਹਰ ਨੂੰ। ਤੇ ਇਹ ਸ਼ਿਵਲਿੰਗ ਹੈ ਜੀ, ਬਹੁਤ ਪੁਰਾਣਾ। ਉਹਦੀ ਸਾਈਜ਼ ਚੈੱਕ ਕਰੋ, ਕਿੱਡਾ ਵੱਡਾ ਸਾਈਜ਼ ਹੈ। ਹੁਣ ਆਪਾਂ ਚੱਲੀਏ ਅੰਦਰ ਨੂੰ। ਇਹ ਇੱਕ ਗੁਫਾ ਵਾ ਜਿਹਦੇ ਅੰਦਰ ਮਹਾਰਾਜ ਦੀਆਂ ਮੂਰਤੀਆਂ ਲੱਗੀਆਂ ਹੁੰਦੀਆਂ ਕਾਫੀ। ਆਹ ਤੁਸੀਂ ਚੈੱਕ ਕਰੋ, ਹਨੂੰਮਾਨ ਜੀ ਮਹਾਰਾਜ, ਆਹ ਮਾਤਾ ਸੀਤਾ, ਹਨੂੰਮਾਨ ਜੀ, ਸਾਰਾ ਇਹਦੇ ਵਿੱਚ ਇਤਿਹਾਸ ਦੱਸਿਆ ਹੋਇਆ ਗਿਆ ਵਾ। ਆਹ ਤੁਸੀਂ ਦੇਖ ਸਕਦੇ ਜੀ। ਜੈ ਸ਼੍ਰੀ ਰਾਮ। ਆਹ ਤੁਸੀਂ ਦੇਖੋ, ਦਰਸ਼ਨ ਕਰੋ। ਜੈ ਸ਼੍ਰੀ ਰਾਮ। ਤੇ ਆਹ ਪੂੰਛ ਵਾਲੇ ਬੰਨੇ ਪੂਰਾ ਰਾਮ ਦਰਬਾਰ। ਇਹ ਬਹੁਤ ਪੁਰਾਣਾ ਮੰਦਿਰ ਆ ਇਹ। ਆਹ ਤੁਸੀਂ ਦੇਖੋ, ਹੁਣ ਪੂੰਛ ਵਾਲੀ ਸਾਈਡ ਤੋਂ ਆਪਾਂ ਬਾਹਰ ਨੂੰ ਆ ਗਏ। ਤੇ ਆਹ ਕਰੋ ਦਰਸ਼ਨ ਮਹਾਰਾਜ ਦੇ। ਤੇ ਇੱਧਰਲੀ ਸਾਈਡ ਰਾਧਾ ਕ੍ਰਿਸ਼ਨ ਜੀ ਤੇ ਇੱਧਰ ਮਾਡਲ ਟਾਊਨ ਵਾਲੇ ਮਾਤਾ ਜੀ। ਤੇ ਹੁਣ ਆਪਾਂ ਚੱਲੀਏ ਬਾਹਰ ਵਾਲੀ ਸਾਈਡ। ਅੱਗੇ ਹੋਰ ਮੰਦਿਰ ਵੀ ਹੈਗੇ ਪਰਿਕਰਮਾ ਦੇ ਵਿੱਚ। ਇਹ ਜਿਹੜਾ ਮੰਦਿਰ ਸੀ, ਬਟ ਇਹ ਬਹੁਤ ਪੁਰਾਣਾ ਮੰਦਿਰ ਆ। ਮੈਂ ਪਹਿਲੇ ਵੀ ਇੱਥੇ ਆਇਆ ਵਾਂ, ਪਰ ਮੈਂ ਉਦੋਂ ਬਹੁਤ ਛੋਟਾ ਸੀ। ਮਿੱਤਰੋ, ਆਹ ਹੈ ਮਾਤਾ ਸੀਤਾ ਜੀ ਦੀ ਕੁਟੀਆ। ਆਹ ਤੁਸੀਂ ਮੱਥਾ ਟੇਕ ਲਓ, ਜਿਹੜਾ ਪ੍ਰਾਚੀਨ ਮੰਦਿਰ, ਜਿਹੜਾ ਮੇਨ ਮੰਦਿਰ ਆ। ਜੈ ਸ਼੍ਰੀ ਰਾਮ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮਿੱਤਰੋ, ਜਿਹੜੀ ਆਹ ਹੈ ਨਾ, ਇਹ ਸੀਤਾ ਮਾਤਾ ਜੀ ਦੀ ਰਸੋਈ ਤੇ ਉਹ ਹੈਗੇ ਜੇ ਚਰਨ। ਤੇ ਇਸ ਤੋਂ ਬਾਅਦ ਇੱਧਰਲੀ ਸਾਈਡ ਤੇ ਵਾਲਮੀਕੀ ਜੀ ਨੇ ਲਵ ਕੁਸ਼ ਜੀ ਨੂੰ ਸਿੱਖਿਆ ਦਿੱਤੀ ਸੀ। ਆਹ ਜਿਹੜਾ ਮੰਜਾ ਵਾ, ਇਹ ਹੈਗਾ ਜੀ ਲਵ ਕੁਸ਼ ਜੀ ਦਾ ਮੰਜਾ, ਜਿੱਥੇ ਉਹ ਵਿਸ਼ਰਾਮ ਕਰਦੇ ਸੀ। ਤੇ ਇੱਥੇ ਹਰ ਇੱਕ ਮੰਨਤ ਪੂਰੀ ਹੁੰਦੀ, ਜਿੱਦਾਂ ਤੁਸੀਂ ਆਹ ਦੇਖ ਸਕਦੇ ਜੇ। ਤੁਸੀਂ ਇੱਥੇ ਧਾਗਾ ਬੰਨ੍ਹ ਕੇ ਜਾਓ ਤੇ ਜਦੋਂ ਤੁਹਾਡੀ ਮੰਨਤ ਪੂਰੀ ਹੋ ਜਾਂਦੀ, ਫਿਰ ਆ ਕੇ ਤੁਸੀਂ ਧਾਗਾ ਖੋਲ੍ਹ ਦਿਓ। ਤੇ ਸਦੀਆਂ ਪੁਰਾਣਾ ਇਹ ਮੰਦਿਰ ਆ।
ਤੇ ਪੰਡਿਤ ਜੀ ਇੱਥੇ ਬੈਠੇ ਹੁੰਦੇ ਆ। ਜਿਹੜੀ ਆਪਾਂ ਤੁਹਾਨੂੰ ਹੁਣੇ ਕੁਟੀਆ ਦਿਖਾਈ ਸੀ, ਇੱਥੇ ਸੀਤਾ ਮਾਤਾ ਜੀ 12 ਸਾਲ ਰਹੇ ਸੀ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅੱਜ ਦੇ ਦੌਰ ਦੇ ਵਿੱਚ ਆਪਾਂ ਐਡੀ ਐਡੀਆਂ ਵੱਡੀਆਂ ਕੋਠੀਆਂ, ਐਡੇ ਐਡੇ ਵੱਡੇ ਘਰ ਦੇ ਵਿੱਚ ਵੀ ਆਪਾਂ ਖੁਸ਼ ਨਹੀਂ ਹੈਗੇ। ਤੇ ਕਿੰਨੀ ਛੋਟੀ ਜਿਹੀ ਕੁਟੀਆ ਦੇ ਵਿੱਚ ਮਾਤਾ ਜੀ ਆਪਣੇ ਦੋਵਾਂ ਬੱਚਿਆਂ ਨਾਲ ਰਹਿੰਦੇ ਸੀ। ਤੇ ਤੁਸੀਂ ਦੇਖ ਸਕਦੇ ਜੇ ਵੀ ਜੇ ਕਹਿਣ ਦਾ ਮੇਰਾ ਇਹ ਮਤਲਬ ਹੈ ਵੀ ਰੱਬ ਨੇ ਵੀ ਕਿੰਨਾ ਸੰਘਰਸ਼ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ, ਤੇ ਸਾਡੀ ਜ਼ਿੰਦਗੀ ਦੇ ਵਿੱਚ ਵੀ ਇਹ ਸੰਘਰਸ਼ ਆਉਂਦਾ, ਬੰਦੇ ਨੂੰ ਘਬਰਾਉਣਾ ਨਹੀਂ ਚਾਹੀਦਾ। ਲਓ ਜੀ, ਹੁਣ ਆਪਾਂ ਪਹੁੰਚੇ ਹਾਂ ਜੀ ਉਸ ਮੰਦਿਰ ਦੇ ਵਿੱਚ ਜਿੱਥੇ ਲਵ ਕੁਸ਼ ਜੀ ਦੁਆਰਾ ਘੋੜੇ ਫੜ ਕੇ ਰੱਖੇ ਗਏ ਸੀ। ਤੇ ਆਓ ਆਪਾਂ ਚੱਲੀਏ ਅੰਦਰ ਮੰਦਿਰ ਦੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਤੇ ਆਹ ਇਤਿਹਾਸਿਕ ਰੁੱਖ, ਕਿੱਡਾ ਵੱਡਾ ਰੁੱਖ ਆ। ਇਹਦੀਆਂ ਤੁਸੀਂ ਵੇਖੋ ਜੜ੍ਹਾਂ ਕਿੰਨੀਆਂ ਗਹਿਰੀਆਂ ਇਹਦੀਆਂ ਹੋਣਗੀਆਂ। ਇਸ ਰੁੱਖ ਦੇ ਨਾਲ ਲਵ ਕੁਸ਼ ਜੀ ਨੇ ਘੋੜਾ ਬੰਨ੍ਹਿਆ ਸੀ ਤੇ ਇਹ ਇਤਿਹਾਸਿਕ ਰੁੱਖ ਆ ਇਹ। ਤੇ ਜਿਹੜਾ ਉਹ ਤੁਸੀਂ ਸਾਹਮਣੇ ਥੜਾ ਵੇਖਣ ਡੇ ਜੀ, ਇਹ ਥੜੇ ਤੇ ਸੀਤਾ ਮਾਤਾ ਜੀ ਤਪ ਕਰਦੇ ਸੀ। ਜਿੱਥੇ ਲਵ ਕੁਸ਼ ਜੀ ਦੁਆਰਾ ਘੋੜੇ ਬੰਨ੍ਹੇ ਗਏ ਸੀ, ਉਹ ਜਗ੍ਹਾ ਤੇ ਆਪਾਂ ਤੁਹਾਨੂੰ ਦਿਖਾਤੀ, ਉਹ ਆਪਾਂ ਤੁਹਾਨੂੰ ਮੰਦਿਰ ਦਿਖਾਤਾ। ਹੁਣ ਆਪਾਂ ਤੁਹਾਨੂੰ ਉਹ ਮੰਦਿਰ ਦਿਖਾਉਣ ਲੱਗੇ ਆ ਜਿੱਥੇ ਵਾਲਮੀਕੀ ਜੀ ਲਵ ਕੁਸ਼ ਜੀ ਨੂੰ ਸ਼ਸਤਰ ਵਿੱਦਿਆ ਤੇ ਹੋਰ ਵਿੱਦਿਆ ਦਿੰਦੇ ਸੀ। ਆਪਾਂ ਪਹੁੰਚ ਗਏ ਉਸ ਜਗ੍ਹਾ ਤੇ, ਤੇ ਆਹ ਦੇ ਕਰੋ ਜਗ੍ਹਾ ਦਾ ਦਰਸ਼ਨ। ਜੈ ਸ਼੍ਰੀ ਰਾਮ।
अयोध्याचा प्रत्येक जण ओळखलं म्हणजे तो गेल्या वर्षी आलेला.
ਜੈ ਸ਼੍ਰੀ ਰਾਮ। ਕਰੋ ਦਰਸ਼ਨ।
त्यांनी
ਹੁਣ ਆਪਾਂ ਪਹੁੰਚੇ ਹਾਂ ਜੀ ਜਿੱਥੇ ਲਵ ਕੁਸ਼ ਜੀ ਦਾ ਜਨਮ ਸਥਾਨ, ਜਿੱਥੇ ਲਵ ਕੁਸ਼ ਜੀ ਦਾ ਜਨਮ ਹੋਇਆ ਸੀ। ਉਹ ਆ ਜੀ ਇਹ ਜਗ੍ਹਾ ਤੇ ਜਨਮ ਹੋਇਆ ਲਵ ਕੁਸ਼ ਜੀ ਦਾ। ਤੇ ਆ ਜੀ ਉਹ ਜਗ੍ਹਾ ਜਿੱਥੇ ਮਾਤਾ ਸੀਤਾ ਜੀ ਰਹਿੰਦੇ ਸੀ, ਜਿੱਥੇ ਲਵ ਜੀ ਦਾ ਜਨਮ ਹੋਇਆ ਵਾ। ਆ ਤੁਸੀਂ ਦੇਖ ਸਕਦੇ ਜੀ। ਜੈ ਮਾਤਾ ਦੀ। ਤੇ ਇਹ ਜਿੰਨੀ ਵੀ ਇੱਟ ਲੱਗੀ ਆ, ਇਹ ਸਾਰੀ ਇੱਟ ਉਹ ਪੁਰਾਣੇ ਟਾਈਮ ਤੋਂ ਲਾਹੌਰ ਤੇ ਆਈ ਹੋਈ ਆ ਇੱਟ ਇਹ ਵਾਲੀ। ਤੇ ਆਹ ਹੈਗਾ ਆ ਕੁਸ਼ ਜੀ ਦਾ ਜਨਮ ਸਥਾਨ, ਜਿੱਥੇ ਵਾਲਮੀਕੀ ਜੀ ਦੁਆਰਾ ਕੁਸ਼ਾ ਤੋਂ ਕੁਸ਼ ਜੀ ਦਾ ਜਨਮ ਹੋਇਆ ਵਾ। ਹੁਣ ਆਪਾਂ ਪਹੁੰਚੇ ਹਾਂ ਜੀ ਸੀਤਾ ਮਾਤਾ ਦੀ ਬਾਉਲੀ। ਜਿਹਦੇ ਘਰ ਸੰਤਾਨ ਨਹੀਂ ਹੁੰਦੀ, ਉਹ ਇਸਤਰੀ ਇੱਥੇ ਆ ਕੇ ਇਸ਼ਨਾਨ ਕਰੇ ਤੇ ਫਿਰ ਉਹਦੇ ਘਰ ਫਿਰ ਸੰਤਾਨ ਹੁੰਦੀ ਆ। ਆਹ ਥੱਲੇ ਤੁਸੀਂ ਦੇਖ ਸਕਦੇ ਜੇ, ਜਲ ਹੈਗਾ ਥੱਲੇ। ਬਹੁਤ ਪੁਰਾਣੀ ਜਗ੍ਹਾ ਵਾ। ਲਓ ਜੀ, ਆਪਾਂ ਤੁਹਾਨੂੰ ਦਰਸ਼ਨ ਕਰਵਾ ਤੇ ਬਾਉਲੀ ਸਾਹਿਬ ਦੇ। ਜਿਹਦੇ ਵੀ ਘਰ, ਇਸਤਰੀ ਦੇ ਘਰ ਸੰਤਾਨ ਨਹੀਂ ਹੁੰਦੀ, ਉਹ ਆ ਕੇ ਤੇ ਇਸ਼ਨਾਨ ਕਰੇ ਤੇ ਰੱਬ ਵੱਲੋਂ ਉਹਨੂੰ ਸੰਤਾਨ ਦੀ ਪ੍ਰਾਪਤੀ ਹੁੰਦੀ ਆ। ਹੁਣ ਆਪਾਂ ਚੱਲੀਏ ਅੱਗੇ। ਤੇ ਜਿੰਨੇ ਵੀ ਮੰਦਿਰ ਹੈ ਨਾ, ਬਹੁਤ ਪੁਰਾਣੇ ਮੰਦਿਰ ਆ ਇੱਥੇ। ਸਾਰਾ ਰਾਮ ਤੀਰਥ ਹੀ ਬਹੁਤ ਪੁਰਾਣਾ, ਅੰਮ੍ਰਿਤਸਰ ਵਾਲਿਆਂ ਨੂੰ ਚਲੋ ਪਤਾ ਵਾ, ਜਿਹੜੇ ਕਿ ਮੇਰੇ ਵੀਰ ਭਰਾ ਨੇ ਬਾਹਰੋਂ ਆਉਣਾ ਵਾ, ਉਹਨਾਂ ਨੂੰ ਵੀ ਦੱਸ ਦਈਏ ਵੀ ਇਹ ਬਹੁਤ ਇਤਿਹਾਸਿਕ ਤੇ ਬਹੁਤ ਹੀ ਪ੍ਰਾਚੀਨ ਇੱਥੇ ਮੰਦਿਰ ਹੈਗੇ ਆ ਸਾਰੇ, ਜਿਹੜੇ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਵਿਖਾਉਂਦੇ ਆ।
ਹੁਣ ਨਾ ਪਰਿਕਰਮਾ ਕਰਦੇ ਕਰਦੇ ਅਸੀਂ ਪਹੁੰਚੇ ਹਾਂ ਉਸ ਜਗ੍ਹਾ ਤੇ, ਜਿੱਥੇ ਜੇ ਤੁਹਾਡੇ ਮਨ ਦੇ ਵਿੱਚ ਤੁਹਾਡੇ ਇੱਛਾ ਹੈ ਆਪਣਾ ਘਰ ਬਣਾਉਣ ਦੀ ਤੇ ਤੁਹਾਡਾ ਬਣਨ ਨਹੀਂ ਦਿਆ, ਉਹ ਵੀ ਇੱਛਾ ਇੱਥੇ ਪੂਰੀ ਹੁੰਦੀ ਆ। ਆਹ ਤੁਸੀਂ ਦੇਖ ਸਕਦੇ ਜੇ ਇੱਟਾਂ ਇੱਥੇ ਪਈਆਂ ਵਾ ਤੇ ਉਹ ਇੱਟਾਂ ਨਾਲ ਜੋੜ ਜੋੜ ਕੇ ਜਿਹੜਾ ਵੀ ਕੋਈ ਆਪਣਾ ਘਰ ਬਣਾਉਂਦਾ ਵਾ, ਉਹਦਾ ਘਰ ਪੱਕਾ ਬਣਦਾ ਵਾ। ਆਹ ਤੁਸੀਂ ਦੇਖੋ, ਆਹ ਜੇ ਪਈਆਂ ਇੱਟਾਂ ਤੇ ਦੇਖ ਸਕਦੇ ਹੋ ਤੁਸੀਂ, ਜਿਹੜੇ ਸ਼ਰਧਾਲੂ ਲੋਕ ਇੱਥੇ ਆਉਂਦੇ ਆ, ਉਹਨਾਂ ਨੇ ਆਪਣੇ ਘਰ ਇੱਥੇ ਬਣਾਏ ਹੋਏ ਆ। ਆਹ ਤੁਸੀਂ ਦੇਖੋ ਤੇ ਉਹ ਅੱਗੇ ਤੱਕ ਦੇਖੋ, ਕਿੰਨੇ ਕਿੰਨੇ ਵੱਡੇ ਘਰ ਵੀ ਕਈਆਂ ਨੇ ਬਣਾਏ ਆ। ਤੇ ਜਿਹੜਾ ਤੁਸੀਂ ਵੀ ਇੱਥੇ ਘਰ ਬਣਾਉਂਦੇ ਜੀ ਆਪਣਾ, ਤੇ ਪੱਕਾ ਤੁਹਾਡਾ ਵੀ ਘਰ ਬਣੂਗਾ। ਆ ਅੱਗੇ ਤੱਕ ਵੇਖੋ, ਆ ਸਾਰੀ ਲਾਈਨ ਤੇ ਘਰ ਹੀ ਬਣੇ ਆ। ਇਹ ਵੀ ਪਰਿਕਰਮਾ ਦੇ ਵਿੱਚ ਹੀ ਆ ਬਿਲਕੁਲ, ਹਨੂੰਮਾਨ ਜੀ ਦੀ ਮੂਰਤੀ ਤੋਂ ਲੈਫਟ ਸਾਈਡ ਤੇ, ਜਿੱਥੇ ਪਰਿਕਰਮਾ ਮੁੱਕਦੀ ਆ। ਲਓ ਜੀ, ਫਾਈਨਲੀ ਹੁਣ ਆਪਾਂ ਆ ਗਏ ਹਾਂ ਜੀ ਘਰ ਨੂੰ। ਕਿਸੇ ਕਾਰਨ ਵੀਡੀਓ ਹੋਰ ਲੰਬੀ ਨਹੀਂ ਬਣ ਪਾਈ। ਜੇ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਜੇ ਚੈਨਲ ਤੇ ਨਵੇਂ ਜੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਸਾਰਿਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ।